ਕਿ ਕਿਸੇ ਲੀਡਰ ਨੂੰ ਕੁਝ ਨਹੀਂ ਪੈਂਦਾ ਫਰਕ ਦੋਸਤੋ, ਸ਼ਹਿਰ ਦਾ ਹੋ ਗਿਆ ਬੇੜਾ ਗਰਕ ਦੋਸਤੋ, ਬੇੜਾ ਗਰਕ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਰਹੇ ਵੀਡੀਓ ਕਿਸ ਬਾਬਤ ਹੁੰਦਾ। ਸਾਥੀਓ, ਰੇਲਵੇ ਰੋਡ ਤੇ ਖੜੇ ਆ, ਪਰ ਜਿਹੋ ਜਿਹੇ ਹਾਲਾਤ ਰੇਲਵੇ ਰੋਡ ਤੇ, ਉਹ ਪਿੱਛੇ ਤੁਸੀਂ ਗੰਦਗੀ ਦੇ ਢੇਰ ਦੇ ਦੇਖ ਸਕਦੇ ਹੋ। ਇਹੋ ਜਿਹੀ ਸੇਮ ਹਾਲਾਤ ਸ਼ਹਿਰ ਦੇ ਹਰ ਕੋਨੇ, ਹਰ ਥਾਂ, ਹਰ ਨੁੱਕਰ, ਹਰ ਮੋੜ ਤੇ ਇਹੋ ਜਿਹੇ ਹਾਲਾਤ ਬਣੇ ਹੋਏ ਨੇ। ਟ੍ਰੈਫਿਕ ਦੀ ਦਿੱਕਤ ਆ ਰਹੀ ਹੈ ਸ਼ਹਿਰ ਦੇ ਚਾਰੇ ਪਾਸੇ ਔਰ ਸਮੈਲ ਇਸ ਤਰੀਕੇ ਆ ਰਹੀ ਹੈ ਕਿ ਜਿਵੇਂ ਕਹਿੰਦੇ ਨੇ ਕਿ ਸਬਜ਼ੀ ਗਲ ਗਈ ਹੁੰਦੀ ਹੈ, ਵਿੱਚ ਕੀੜੇ ਪੈ ਗਏ ਹੁੰਦੇ ਆ, ਵਿੱਚ ਹੀ ਛਿੱਟ, ਵਿੱਚ ਹੀ ਸਾਰਾ ਕੁਝ। ਆਹ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਮੰਦੜੇ ਹਾਲ ਨੇ, ਦੁਕਾਨਦਾਰ ਜਿਹੜੇ ਦੁਕਾਨਾਂ ਦੇ ਅੰਦਰ ਬੈਠੇ ਆ, ਉਹ ਮੂੰਹ ਤੇ ਰੁਮਾਲ ਬੰਨ੍ਹ ਕੇ, ਮਾਸਕ ਲਾ ਕੇ ਬੈਠੇ ਆ। ਉਹ ਦਿਖਾ ਦੀ ਦੁਕਾਨ ਵਾਲਾ, ਉਹ ਖਿਡੌਣੇ ਵਾਲਾ ਵੀਰ, ਤਾਂ ਉਹ ਮੂੰਹ ਤੇ ਰੁਮਾਲ ਬੰਨ੍ਹ ਕੇ ਬੈਠਾ। ਇੱਧਰ ਦਵਾਈਆਂ ਵਾਲੇ ਨੇ ਵੀ ਮਾਸਕ ਪਾਏ ਹੋਏ ਆ ਔਰ ਕੈਮਰਾਮੈਨ ਵੀ ਪਿੱਛੇ ਮੂੰਹ ਢੱਕ ਕੇ ਖੜਾ। ਤਾਂ ਬਹੁਤ ਔਖਾ। ਵੀਡੀਓ ਮੈਂ ਬਹੁਤ ਜਲਦੀ ਰੈਪ ਅਪ ਕਰ ਦੇਣਾ ਕਿਉਂਕਿ ਇੱਥੇ ਖੜ ਕੇ ਨਾ ਵੋਮਿਟਿੰਗ ਵਾਲੀ ਫੀਲਿੰਗ ਆਉਂਦੀ ਹੈ। ਰੀਜ਼ਨ ਇਹ ਹੈ ਕਿ ਸਮੈਲ ਹੀ ਇੰਨੀ ਜ਼ਿਆਦਾ, ਬਦਬੂ ਇੰਨੀ ਜ਼ਿਆਦਾ, ਗੰਦਗੀ ਇੰਨੀ ਜ਼ਿਆਦਾ, ਬਿਮਾਰੀਆਂ ਦਾ ਖਤਰਾ ਹੈ। ਔਰ ਸੇਮ ਇਸੇ ਤਰੀਕੇ ਦੇ ਬਿਲਕੁਲ ਇਹੋ ਜਿਹੇ ਹਾਲਾਤ ਸ਼ਹਿਰ ਦੇ ਕਈ ਥਾਵਾਂ 'ਚ ਨੇ ਔਰ ਕਈ ਥਾਵਾਂ ਤੋਂ ਸਾਨੂੰ ਫੋਟੋਆਂ, ਵੀਡੀਓਜ਼ ਸਾਰਾ ਕੁਝ ਪਹੁੰਚ ਚੁੱਕਾ ਹੈ, ਜਿੱਥੇ ਅਸੀਂ ਜਲਦੀ ਹਰ ਥਾਂ ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਔਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਰੀਅਲੀ ਬਹੁਤ ਔਖਾ ਇੱਥੇ ਖੜਨਾ, ਬਹੁਤ ਔਖਾ ਇੱਥੇ ਖੜ ਕੇ ਗੱਲ ਕਰਨਾ। ਦੁਕਾਨਦਾਰੀ ਜਿਹੜੀ ਉਹ ਮਾੜੇ ਤਰੀਕੇ ਪ੍ਰਭਾਵਿਤ ਹੋ ਰਹੀ ਹੈ। ਨਾਲ ਦੀ ਨਾਲ ਜਿਹੜੇ ਕਾਰਟਸ ਵਾਲੇ ਨੇ, ਉਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਔਰ ਸੱਚੀ ਬਦਬੂ, ਗੰਦਗੀ ਬਹੁਤ ਜ਼ਿਆਦਾ। ਦੇ ਦੇ ਇੱਕ ਮਾਸਕ ਮੈਨੂੰ ਵੀ ਦੇ ਦੇ। ਆਹ ਦਿਖਾਈ, ਮਾਸਕ ਪਾ ਕੇ ਖੜੇ ਨੇ ਲੋਕ। ਤਾਂ ਕਰੋਨਾ ਵਰਗੇ ਹਾਲਾਤ ਨੇ। ਆਹ ਲੈ, ਲੰਘਣਾ ਔਖਾ। ਇਕੱਲਾ ਇੱਕ ਥਾਂ ਤੇ ਨਹੀਂ, ਸ਼ਹਿਰ ਦੇ ਹਰ ਥਾਂ ਤੇ, ਹਰ ਮੋੜ ਤੇ, ਹਰ ਗਲੀ ਤੇ ਜਿੱਥੇ ਕੂੜੇ ਦਾ ਢੇਰ ਲੱਗਿਆ, ਇਹੀ ਹਾਲਾਤ ਨੇ ਤੇ ਲੀਡਰ ਸੁੱਤੇ ਪਏ ਨੇ। ਪਰ ਸਫਾਈ ਜਿਹੜੇ ਸੇਵਕ ਹੈ ਸਾਡੀ, ਉਹਨਾਂ ਨਾਲ ਹਮਦਰਦੀ ਹੈ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਮਜਬੂਰੀ 'ਚ ਜਿਹੜਾ ਉਹਨਾਂ ਨੇ ਪ੍ਰੋਟੈਸਟ ਕੀਤਾ ਹੋਇਆ। ਪਰ ਜਿਹੜੇ ਲੀਡਰ ਨੇ ਅਗਲੇ ਪਿਛਲੇ ਸਾਰੇ ਹੀ, ਸਾਰੇ ਰਲ ਮਿਲ ਕੇ ਸ਼ਹਿਰ ਦਾ ਬੇੜਾ ਗਰਕ ਕਰ ਰਹੇ ਨੇ। ਔਰ ਇਹਨਾਂ ਨੂੰ ਮੈਂ ਅੱਜ ਗੱਲ ਕਰ ਰਿਹਾ ਸੀ ਆਪਣੇ ਦੋਸਤ ਨਾਲ, ਕਹਿੰਦਾ ਕਿ ਯਾਰ ਇੱਥੋਂ ਲੀਡਰ ਲੰਘਦੇ ਕਿਤੇ ਉਹ ਡਿੱਗਦੇ ਨਹੀਂ? ਮੈਂ ਕਿਹਾ ਹਾਂ ਨਾ, ਬਸ ਖਤਮ ਕਰਨ ਲੱਗੇ, ਮਾਸਕ ਦੀ ਲੋੜ ਨਹੀਂ, ਚੱਲੇ ਹੀ ਆ। ਤੇ ਕਹਿੰਦਾ ਕਿ ਲੀਡਰ ਜਿਹੜੇ ਆ ਕਿ ਉਹ ਨਹੀਂ ਡਿੱਗਦੇ? ਮੈਂ ਕਿਹਾ ਡਿੱਗ ਚੁੱਕੇ ਆ। ਕਹਿੰਦਾ ਕਿੱਥੋਂ? ਮੈਂ ਕਿਹਾ ਨਜ਼ਰਾਂ ਚੋਂ। ਹੁਣ ਇਹਨਾਂ ਨੂੰ ਲੋਕਾਂ ਨੇ ਚੱਕਣਾ ਨਹੀਂ। ਤਾਂ ਲੀਡਰਾਂ ਨੂੰ ਜ਼ਰੂਰ ਤੁਸੀਂ ਜੋ ਵੀ ਉਹਨਾਂ ਦਾ ਸਵਾਗਤ ਕਰ ਸਕਦੇ, ਕਮੈਂਟ ਜ਼ਰੂਰ ਕਰਿਓ ਔਰ ਜਿਹੜੇ ਹਾਲਾਤ ਹੈ ਆਪਣੇ ਦੱਸਿਓ। ਥਾਂ ਥਾਂ ਤੇ ਪਹੁੰਚ ਕੇ ਅਸੀਂ ਜੋ ਰਿਐਲਿਟੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਸ਼ੁਕਰੀਆ।